ਚੌਥ ਭਗਵੰਤ ਮਾਨ ਜਿੱਦਾਂ ਕਰਦਾ ਹੁੰਦਾ, ਐਵੇਂ ਕਮਲ ਮਾਰਦਾ। ਅੱਗੇ ਖਹਿਰਾ ਇੱਥੇ ਫਿਰਦਾ, ਇੱਕ ਇੱਕ ਖਹਿਰਾ ਫਿਰਦਾ ਇੱਥੇ, ਇਹ ਨਹੀਂ ਉਹਨੂੰ ਪਤਾ ਕਿ ਕਿਹੜਾ ਖਹਿਰਾ ਵਾ। ਇੱਥੇ ਖਹਿਰਾ ਫਿਰਦਾ, ਉਹ ਸਾਰਿਆਂ ਨਾਲ ਲੜਦਾ। ਦੱਸੋ ਮੈਂ ਕਿਹਦੇ ਨਾਲ ਲੜਦਾ ਹਾਂ? ਹਾਂ, ਲੜਦਾ ਮੈਂ ਭਗਵੰਤ ਸਰਕਾਰ ਨਾਲ ਲੜਦਾ ਵਾਂ, ਕਿਉਂਕਿ ਤੁਸੀਂ ਐਨਐਸਏ ਗਲਤ ਲਾਈ ਆ ਸਾਡੇ ਭਾਈ ਅੰਮ੍ਰਿਤਪਾਲ ਹੋਣਾਂ ਤੇ। ਮੈਂ ਤੇਰੇ ਨਾਲ ਲੜਦਾ ਕਿਉਂਕਿ ਤੂੰ ਸਿੱਧੂ ਮੂਸੇਵਾਲੇ ਦਾ ਹਲੇ ਤੱਕ ਇਨਸਾਫ ਨਹੀਂ ਦਿੱਤਾ, ਉਹ ਬਿਲਕ ਰਹੇ ਨੇ ਲੋਕੀ। ਮੈਂ ਤੇਰੇ ਨਾਲ ਲੜਦਾ ਸਰਕਾਰ ਨਾਲ ਕਿਉਂਕਿ ਤੁਸੀਂ ਸਾਡੇ ਕਿਸਾਨਾਂ ਨੂੰ ਔਰ ਖੇਤ ਮਜ਼ਦੂਰਾਂ ਨੂੰ ਸ਼ੰਭੂ ਦੇ ਬਾਰਡਰ ਤੇ ਤੇ ਖਨੌਰੀ ਹਰਿਆਣਾ ਪੁਲਿਸ ਕੋਲੋਂ ਕੁਟਵਾਇਆ ਹੈ, ਕੋਈ ਐਕਸ਼ਨ ਨਹੀਂ ਲਿਆ। ਮੈਂ ਤੇਰੇ ਨਾਲ ਲੜਦਾ ਕਿਉਂਕਿ ਤੇਰੇ ਸੰਗਰੂਰ ਚ, ਦਿੜਬੇ ਚ, ਗੁੱਜਰਾਂ ਪਿੰਡ ਚ ਪੱਚੀ ਗਰੀਬ ਬੰਦੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ। ਮੈਂ ਤੇਰੇ ਨਾਲ ਤਾਂ ਲੜਦਾ, ਕੁਰੜ ਪਿੰਡ ਵਿੱਚ ਦੋ ਮੌਤਾਂ ਚਿੱਟੇ ਦੇ ਓਵਰਡੋਜ਼ ਕਰਕੇ ਹੋ ਗਈਆਂ। ਉਹ ਤੇਰੇ ਨਾਲ ਤਾਂ ਲੜਦਾ ਕਿਉਂਕਿ ਤੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ। ਇਹਨਾਂ ਗੱਲਾਂ ਦੀ ਲੜਾਈ ਆ। ਕਹਿੰਦਾ ਖਹਿਰਾ ਲੜਦਾ ਇੱਕ ਇੱਕ ਖਹਿਰਾ ਫਿਰਦਾ, ਉਹ ਕਹਿੰਦਾ ਬਾਹਰਲਿਆਂ ਨੂੰ ਇੱਥੇ ਨਹੀਂ ਆਉਣ ਦੇਣਾ। ਉਹ ਲੋਕੋ, ਸਾਡੇ ਵੀ ਬੱਚੇ ਬਾਹਰ ਜਾਂਦੇ ਨੇ ਅਮਰੀਕਾ ਤੇ ਕੈਨੇਡਾ। ਮੈਂ ਇਹਨੂੰ ਬੇਵਕੂਫ ਨੂੰ ਪੁੱਛਿਆ ਕਿ ਤੂੰ ਮੈਨੂੰ ਇੱਕ ਗੱਲ ਦੱਸ, ਕੈਨੇਡਾ ਬਿਨਾਂ ਸ਼ਰਤ ਚੱਲ ਜਾਓਗੇ ਤੁਸੀਂ? ਪਹਿਲਾਂ ਪਾਸਪੋਰਟ, ਫਿਰ ਵੀਜ਼ਾ, ਫਿਰ ਪੀਆਰ ਵਾਸਤੇ ਫਾਈਲਾਂ, ਫਿਰ ਪੀਆਰ ਤਿੰਨ ਚਾਰ ਪੰਜ ਸਾਲ ਬਾਅਦ ਮਿਲਦੀ ਆ। ਉੱਥੇ ਸਾਨੂੰ ਕਿੰਨੇ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਆ? ਪੱਚੀ ਲੱਖ, ਤੀਹ ਲੱਖ, ਚਾਲੀ ਲੱਖ, ਅਮਰੀਕਾ 'ਚ ਪੰਜਾਹ ਲੱਖ। ਬਿਨਾਂ ਸ਼ਰਤਾਂ ਨਹੀਂ ਕੋਈ ਤੁਹਾਨੂੰ ਨਾਗਰਿਕ ਬਣਾਉਂਦਾ ਕਿਸੇ ਦੇਸ਼ ਵਿੱਚ। ਬਸ ਇਹੀ ਮੈਂ ਕਹਿੰਦਾ ਵਾਂ ਕਿ ਆਓ ਸਾਡੇ, ਜੇ ਉੱਦਾਂ ਤੁਸੀਂ ਆਉਣਾ ਕੰਮ ਕਰਨ ਲਈ, ਜੀ ਸਦਕੇ ਆਓ, ਪੈਸੇ ਕਮਾਓ, ਪਰਿਵਾਰ ਪਾਲੋ, ਸਾਨੂੰ ਕੋਈ ਪ੍ਰੋਬਲਮ ਨਹੀਂ ਗੀ। ਜੇ ਨਾਗਰਿਕ ਬਣਨਾ, ਨੌਕਰੀ ਲੈਣੀ ਆ, ਤੇ ਸ਼ਰਤਾਂ ਪੂਰੀਆਂ। ਇਹਦੇ ਲੋਕੋ ਦੱਸੋ ਮੈਂ ਕੀ ਮਾੜੀ ਗੱਲ ਕੀਤੀ ਹੈ? ਕੱਲ੍ਹ ਗੱਲ ਕਿੱਥੇ ਤੇ ਪਹੁੰਚ ਗਈ? ਪ੍ਰਧਾਨ ਮੰਤਰੀ ਸਾਹਿਬ ਬੋਲੇ, ਐਵੇਂ ਖਹਿਰਾ ਨਿੱਕਾ ਜਿਹਾ ਬੰਦਾ ਏਡਾ, ਉਹ ਕਿੱਡਾ ਵੱਡੀ, ਉਹ ਛਪੰਜਾ ਇੰਚ ਦੀ ਛਾਤੀ, ਹੁਣ ਤਾਂ ਹੋਈ ਹੋਣੀ ਇੱਕ ਸੌ ਬਾਰਾਂ ਇੰਚ ਦੀ, ਇੱਕ ਸੌ ਬਾਰਾਂ ਇੰਚ ਦੀ ਛਾਤੀ ਵਾਲਾ ਬੋਲਿਆ, एक आदमी कांग्रेस का है, वो पंजाब में बोल रहा है कि बिहारियों को बॉयकॉट करो, इनका बहिष्कार करो, ਹਿੰਦੀ ਚ ਮਤਲਬ ਇਹਨਾਂ ਨੂੰ ਵੜਨ ਨਾ ਦਿਓ। ये बोल रहा है कि उनको घर नहीं देना चाहिए। ਮੈਂ ਭਰਾਓ ਕਦੇ ਇਹ ਨਹੀਂ ਕਿਸੇ ਲਫ਼ਜ਼ ਹੀ ਨਹੀਂ ਵਰਤਿਆ। ਮੈਂ ਕਦੇ ਯੂਪੀ ਬਿਹਾਰ ਕਿਹਾ ਹੀ ਨਹੀਂ। ਮੈਂ ਕਿਹਾ ਗੈਰ ਪੰਜਾਬੀਆਂ ਨੂੰ ਰੋਕਿਆ ਜਾਵੇ, ਆਉਣ, ਕੰਮ ਕਰਨ, ਪੈਸੇ ਕਮਾਉਣ, ਜਾਣ, ਪਰ ਜੇ ਰਹਿਣਾ ਚਾਹੁੰਦੇ ਤਾਂ ਉਹਨਾਂ ਨੂੰ ਇੱਕ ਕਾਨੂੰਨ ਦੇ ਤਹਿਤ। ਜੇ ਹਿਮਾਚਲ ਭਾਰਤ ਦਾ ਹਿੱਸਾ ਹੀ ਆ, ਪ੍ਰਧਾਨ ਮੰਤਰੀ ਦੀ ਆਪਣੀ ਸਟੇਟ ਭਾਰਤ ਦਾ ਹਿੱਸਾ ਵਾ, ਔਰ ਉੱਤਰਾਖੰਡ ਵੀ ਭਾਰਤ ਦਾ ਹਿੱਸਾ, ਜੇ ਉਹ ਬਣਾ ਸਕਦੇ ਕਾਨੂੰਨ ਆਪਣੀ ਹੋਂਦ ਨੂੰ ਬਚਾਉਣ ਵਾਸਤੇ, ਤੇ ਪੰਜਾਬ ਕਿਉਂ ਨਾ ਬਣਾਵੇ ਜੀ?